nawanshahr ਦੀ ਪੁਲਿਸ ਹੈਗੀ ਹੈ, ਇਹਨਾਂ ਨੂੰ ਕਾਫੀ ਸਾਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ 24 ਘੰਟਿਆਂ ਦੇ ਵਿੱਚ ਜੋ ਮਰਡਰ ਕੇਸ ਹੋਇਆ ਸੀ ਰਵਿੰਦਰ ਸੋਬਤੀ ਦਾ, ਉਹਨੂੰ ਸੋਲਵ ਕੀਤਾ। ਸਾਨੂੰ ਰਾਤੀ 9 ਵਜੇ ਇਨਫੋਰਮੇਸ਼ਨ ਮਿਲੀ ਸੀ ਰਵਿੰਦਰ ਸੋਬਤੀ ਦੇ ਫੈਮਿਲੀ ਵੱਲੋਂ ਕਿ ਰਵਿੰਦਰ ਸੋਬਤੀ ਘਰ ਨਹੀਂ ਆਏ ਹੈ। ਉਸ ਚੀਜ਼ ਦੇ ਐਕਟ ਕਰਦੇ ਹੋਏ ਇਮੀਡੀਏਟਲੀ ਜੋ ਸਾਡੇ ਡੀਐਸਪੀ ਸਿਟੀ ਹੈਗੇ ਹੈ, ਸਿਟੀ nawanshahr, ਇਹਨਾਂ ਨੇ ਇਮੀਡੀਏਟਲੀ ਲੋਕੇਸ਼ਨਾਂ ਲੇਕਰ ਮੌਕੇ ਤੇ ਪਹੁੰਚੇ, ਜੋ ਸਾਨੂੰ ਆਈ ਕੰਗਨਾ ਬ੍ਰਿਜ ਤੋਂ ਅੱਗੇ ਕ੍ਰਾਸ ਕਰਕੇ ਖੱਬੇ ਪਾਸੇ ਨੂੰ। ਜਦੋਂ ਸਾਡੀ ਟੀਮਸ ਉੱਥੇ ਪਹੁੰਚਦੀ ਹੈ, ਸਾਨੂੰ ਇੱਕ ਨਜ਼ਰ ਆਉਂਦਾ ਹੈ ਗੱਡੀ ਹੈਗੀ ਹੈ ਜੋ ਰਵਿੰਦਰ ਸੋਬਤੀ ਦੀ ਸੀਗੀ ਤੇ ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇੱਕ ਜਲੀ ਹੋਈ ਬਾਡੀ ਵਿੱਚ ਪਈ ਹੈ। ਇਸ ਗੱਲ ਨੂੰ ਜਦੋਂ ਇਨਫੋਰਮ ਕੀਤਾ ਜਾਂਦਾ ਹੈ ਬਾਕੀ ਸਾਰੀ ਐਸਪੀਡੀ ਸਾਹਿਬ ਤੇ ਸਾਡੀ ਸੀਆਈਏ ਦੀ ਟੀਮਸ ਤੇ ਅਸੀਂ ਬਾਕੀ ਸਾਰੇ ਸੀਨੀਅਰ ਅਫਸਰਸ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਬਾਅਦ ਇਮੀਡੀਏਟਲੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਫੋਰੈਂਸਿਕ ਟੀਮਸ ਨੂੰ ਮੌਕੇ ਤੇ ਬੁਲਾਇਆ ਗਿਆ। ਜੋ ਇਹਦੇ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਕਲੂ ਸਾਨੂੰ ਮਿਲਿਆ ਸੀ, ਉਹ ਸੀਗਾ ਇਹਦਾ ਫੋਨ। ਫੋਨ ਦੇ ਵਿੱਚ ਕਈ ਕੁਝ ਡਿਲੀਟਡ ਸੀਗਾ, ਬਟ ਸਾਡੀ ਜੋ ਫੋਰੈਂਸਿਕ ਕੈਪੇਬਿਲਿਟੀਜ਼ ਹੈਗੀਆਂ, ਉਹਦੇ ਨਾਲ ਅਸੀਂ ਸਾਰੀ ਚੀਜ਼ਾਂ ਨੂੰ, ਡਿਲੀਟਡ ਚੀਜ਼ਾਂ ਨੂੰ ਬਾਹਰ ਕੱਢ ਕੇ ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ। ਇਨ ਕਲੂਜ਼ ਨੂੰ ਦੇਖਦੇ ਹੋਏ 13 ਤਾਰੀਖ ਨੂੰ ਜੋ ਇਹਨਾਂ ਦੇ ਘਰ ਦੇ ਵਿੱਚ ਮੇਡ ਕੰਮ ਕਰਦੀ ਸੀ ਸੋਨਮ ਦੇਵੀ, ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਸਾਨੂੰ ਇਹ ਕਲੈਰਿਟੀ ਆਈ ਕਿ ਸੋਨਮ ਦੇਵੀ ਨੇ ਚਾਰ ਬੰਦਿਆਂ ਦੇ ਨਾਲ ਹੋਰ ਮਿਲ ਕੇ ਰਵਿੰਦਰ ਸੋਬਤੀ ਦਾ ਕਤਲ ਕੀਤਾ ਸੀ। ਜਦੋਂ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਮੁਹਿੰਮ ਸ਼ੁਰੂ ਹੋਈ ਤੇ ਸਾਨੂੰ ਪਤਾ ਲੱਗਿਆ ਇਹਨਾਂ ਚੋਂ ਦੋ ਕੁ ਬੰਦੇ ਆਲਰੇਡੀ ਟ੍ਰੇਨ ਫੜ ਕੇ ਲੁਧਿਆਣਾ ਤੋਂ ਸਟੇਟ ਛੱਡਣ ਦੀ ਤਿਆਰੀ ਵਿੱਚ ਸੀਗੇ। ਸਾਡੀ ਜੋ ਟੀਮਾਂ ਹੈਗੀਆਂ, ਟੀਮਾਂ ਨੇ ਟ੍ਰੇਨ ਨੂੰ ਚੇਜ਼ ਕਰਦੇ ਹੋਏ ਆਗੇ ਸਟੇਸ਼ਨ ਤੇ ਬੰਦੇ ਰੋਕੇ, ਬੰਦੇ ਰੋਕ ਕੇ ਉਹਨਾਂ ਦੀ ਅਰੈਸਟਾਂ ਪਾਈ। ਫਿਰ ਉਹਨਾਂ ਦੀ ਪੁੱਛਗਿੱਛ ਤੋਂ ਬਾਕੀ ਜੋ ਦੋ ਅਕਿਊਜ਼ ਰਹਿੰਦੇ ਸੀ, ਉਹ ਵੀ ਜੋ ਹੈਗੇ ਹੈ, ਉਹ ਅਰੈਸਟ ਕੀਤੇ ਗਏ। ਇਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜੋ ਰਵਿੰਦਰ ਸੋਬਤੀ ਹੈਗੇ ਹੈ, ਉਹ ਆਪਣੀ ਮੇਡ ਤੇ ਪ੍ਰੈਸ਼ਰ ਬਣਾਉਂਦੇ ਸੀ ਫਿਜ਼ੀਕਲ ਸੰਬੰਧ ਬਣਾਉਣ ਦੇ ਲਈ। ਇਸ ਕਰਕੇ ਜੋ ਹੈ ਉਹਨੇ ਆਪਣੇ, ਸੋਨਮ ਨੇ ਆਪਣੇ ਜੀਜੇ ਨੂੰ ਦੱਸਿਆ, ਜਿਹਦਾ ਨਾਮ ਸੁਰਜੀਤ ਸਿੰਘ ਹੈਗਾ, ਕਿ ਐਵੇਂ ਕਰਦੇ ਹੈ। ਤੇ ਸੁਰਜੀਤ ਨੇ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਤੇ ਉਸ ਗੱਲ ਤੋਂ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਤੇ ਉਹਨਾਂ ਨੇ ਸੁਰਜੀਤ ਨੂੰ ਉੱਥੋਂ ਭਜਾ ਦਿੱਤਾ। ਫਿਰ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਸੋਨਮ ਜੋ ਹੈਗੀ ਹੈ ਉਹ ਘਰ ਆਏਗੀ, ਘਰ ਆਉਣ ਤੋਂ ਬਾਅਦ ਉਹ ਰਵਿੰਦਰ ਸੋਬਤੀ ਨੂੰ ਇਹ ਕਹੇਗੀ ਕਿ ਜੀ ਤੁਸੀਂ ਮੈਨੂੰ ਲੈਣ ਆਓ, ਤੇ ਇਹਨੂੰ ਸੁਨਸਾਨ ਜਗ੍ਹਾ ਤੇ ਬੁਲਾਉਣ ਦਾ ਇਹਨਾਂ ਦਾ ਪਲਾਨ ਸੀਗਾ, ਜੋ ਕਿ ਰੇਲਵੇ ਅੰਡਰਬ੍ਰਿਜ ਤੇ ਇਹਨਾਂ ਨੇ ਬੁਲਾਇਆ, ਮਹਾਲੋਂ ਦੇ ਨੇੜੇ ਜੋ ਹੈਗਾ।
ਉੱਥੇ ਬੁਲਾਉਣ ਤੋਂ ਬਾਅਦ ਇਹਨਾਂ ਨੇ ਰਵਿੰਦਰ ਸੋਬਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਤਿੰਨ ਜੋ ਬੰਦੇ ਹੈਗੇ, ਉਹਨਾਂ ਨੇ ਗੱਡੀ ਲੇਕਰ ਕੰਗਨਾ ਬ੍ਰਿਜ ਦੇ ਆਗੇ ਲੈਫਟ ਸਾਈਡ ਤੇ ਇਹਨਾਂ ਨੇ ਗੱਡੀ ਵਾੜ ਲਈ। ਦੋ ਕੁ ਬੰਦੇ ਜੋ ਸੀਗੇ, ਉਹ ਗਏ, ਤੇਲ ਲੇਕਰ ਆਏ। ਇਹਨਾਂ ਨੇ ਫਿਰ ਗੱਡੀ ਇਵੇਂ ਡਿਚ ਦੇ ਵਿੱਚ ਡਾਲਣ ਦੀ ਕੋਸ਼ਿਸ਼ ਕੀਤੀ, ਜਿਵੇਂ ਐਕਸੀਡੈਂਟ ਹੋਇਆ ਹੁੰਦਾ ਹੈ, ਤੇ ਨਾਲ ਅੰਦਰ ਤੇਲ ਪਾ ਕੇ ਅੱਗ ਲਾਤੀ ਜੋ ਗੱਡੀ ਹੈਗੀ ਉਹਨੂੰ।
ਮਾਮਲੇ ਦਰਜ ਸਰ ਇਹਨਾਂ ਤੇ?
ਨਹੀਂ, ਇਹਨਾਂ ਤੇ ਕੋਈ ਮਾਮਲੇ ਦਰਜ ਨਹੀਂ ਹੈਗੇ ਜੀ। ਇਹਨਾਂ ਚੋਂ ਇੱਕ ਜੋ ਸੁਰਜੀਤ ਸਿੰਘ ਹੈਗਾ, ਉਹ ਰਹਿਣੇ ਵਾਲਾ ਬਿਹਾਰ ਦਾ ਹੈ। ਬਾਕੀ ਮਨੀ, ਚਰਨਜੀਤ ਤੇ ਇੱਕ ਔਰ ਜੁਵੀਨਾਈਲ ਹੈਗਾ, ਜਿਹਦਾ ਅਸੀਂ ਨਾਮ ਪ੍ਰੈਸ ਕਾਨਫਰੰਸ ਨਹੀਂ ਲਿਆਂਗੇ। ਇਹ ਸਾਰੇ ਪੁੰਨੂ ਮਜਾਰਾ ਸਾਈਡ ਦੇ ਹੈਗੇ। ਤੇ ਇਹਨਾਂ ਨੇ ਇਕੱਠੇ, ਯਾਰ ਦੋਸਤ ਸੀਗੇ, ਇਹਨਾਂ ਨੇ ਇਕੱਠੇ ਹੋ ਕੇ ਸਾਰਾ ਜੋ ਪਲਾਨ ਰਚਿਆ ਸੀ ਤੇ ਉਹਨੂੰ ਐਕਸੀਕਿਊਟ ਕੀਤਾ।
ਸਰ, ਮੇਡ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ ਇਹਨਾਂ?
ਜਿਹੜਾ ਮੇਡ ਸੀ ਉਹ ਕਿੱਥੇ
ਮੇਡ ਜੋ ਹੈਗੀ, ਹੁਣ ਰੀਸੈਂਟਲੀ ਰੱਖੀ ਸੀ ਇਹਨਾਂ ਨੇ, ਆਲਮੋਸਟ ਮਹੀਨਾ ਕੁ ਹੋਣ ਚੱਲਿਆ, ਮਹੀਨਾ ਹੋਣ ਚੱਲਿਆ ਸੀ, ਓਨਾ ਕੁ ਟਾਈਮ ਹੋਇਆ ਸੀ।
ਇਹ ਕਿੱਥੇ ਦੇ ਰਹਿਣ ਵਾਲੀ ਹੈ ਸੋਨਮ?
ਸੋਨਮ ਵੀ ਜੀ ਉੱਥੋਂ ਦੀ ਰਹਿਣੇ ਵਾਲੀ ਹੈ, ਬਿਹਾਰ ਦੀ, ਬਟ ਇਹ ਪਲੇ ਬੜ੍ਹੇ ਇੱਥੇ ਹੀ ਹੈ, ਪੁੰਨੂ ਮਜਾਰਾ ਸਾਈਡ ਦੇ ਹੈਗੇ ਤੇ ਇਹਨਾਂ ਦੀ ਸਾਰੀ ਪਰਵਰਿਸ਼ ਇੱਥੇ ਹੀ ਹੋਈ।
ਕੋਈ ਪੈਸੇ ਕੇ ਲੈਣ ਦੇਣ ਵੀ ਸਰ ਵਿੱਚ ਮੰਗਿਆ ਗਿਆ, ਕੋਈ ਫਿਰੌਤੀ ਟਾਈਪ?
ਨਹੀਂ, ਕੋਈ ਫਿਰੌਤੀ ਦੀ ਗੱਲ ਨਹੀਂ ਹੈਗੀ ਹੈ ਜੀ, ਫਿਰੌਤੀ ਵਾਲਾ इसमें ਐਂਗਲ ਨਹੀਂ ਹੈ।
ਸਰ, ਜਦੋਂ ਰਵੀ ਸੋਬਤੀ ਨੂੰ ਬੁਲਾਇਆ ਗਿਆ ਪਲਾਨ ਕਰਕੇ, ਕੀ ਪਲਾਨ ਪਹਿਲਾਂ ਹੀ ਸੀ ਮਰਡਰ ਕਰਨ ਦਾ ਜਾਂ ਮੌਕੇ ਤੇ ਕੋਈ ਤਕਰਾਰ ਹੁੰਦੀ ਜਿਸ ਤੋਂ ਬਾਅਦ ਇਹ ਮਰਡਰ ਕਰ ਦਿੰਦੇ?
ਨਹੀਂ ਜੀ, ਤਫਤੀਸ਼ ਤੋਂ ਇਹੀ ਕਲੀਅਰ ਹੁੰਦਾ ਹੈ ਕਿ ਪਲਾਨ ਸੀਗਾ ਮਰਡਰ ਕਰਨ ਦਾ, ਤਾਂ ਹੀ ਜੋ ਹੈ ਤੇਲ ਵਗੈਰਾ ਜੋ ਉਹਦਾ ਪੈਟਰੋਲ ਦਾ ਇੰਤਜ਼ਾਮ ਕੀਤਾ ਗਿਆ, ਸਾਰਾ ਕੁਝ ਕੀਤਾ ਗਿਆ ਸੀ ਤੇ ਪਲੈਨਿੰਗ ਸ਼ੁਰੂਆਤ ਤੋਂ ਸੀਗੀ ਕਿ ਉਹਦਾ ਮਰਡਰ ਕਰਨਾ।
ਇਹ ਕਤਲ ਸਰ ਇੱਥੇ ਕੀਤਾ, ਮੋਹਾਲੀ ਕੀਤਾ?
ਹਾਂਜੀ, ਕਤਲ ਜੋ ਹੈਗਾ ਬਿਲਕੁਲ ਜੋ ਫਗਵਾੜਾ ਨਵਾਂਸ਼ਹਿਰ ਰੇਲਵੇ ਅੰਡਰਬ੍ਰਿਜ ਜੋ ਹੈਗਾ, ਉਹ ਉੱਥੇ ਕੀਤਾ ਗਿਆ।
ਇਹ ਉੱਥੇ ਕੱਲ੍ਹ ਲੈ ਗਏ ਫਿਰ ਬਲਾਚੌਰ ਇਹਨਾਂ ਨੂੰ?
ਬਲਾਚੌਰ ਉਹ ਬਾਡੀ ਡਿਸਪੋਜ਼ ਕਰਨਾ ਚਾਹੁੰਦੇ ਸੀ, ਦਿਖਾਣਾ ਚਾਹੁੰਦੇ ਸੀ ਕਿ ਜੋ ਬਾਡੀ ਜੋ ਐਕਸੀਡੈਂਟ ਦੇ ਵਿੱਚ ਐਕਸੀਡੈਂਟ ਹੋਇਆ ਤੇ ਉਸ ਕਰਕੇ ਗੱਡੀ ਦੇ ਵਿੱਚ ਆਗ ਲੱਗ ਗਈ। ਤੇ ਜੋ ਸੀਨ ਆਫ ਕ੍ਰਾਈਮ ਜਿੱਥੇ ਮਰਡਰ ਕੀਤਾ ਗਿਆ ਸੀ, ਉਹਦੇ ਤੇ ਕਾਫੀ ਕਲੂਜ਼ ਮਿਲਦੇ ਹੁੰਦੇ ਆ। ਤੇ ਉਹ ਤੋਂ ਉਹਨਾਂ ਨੂੰ ਇਹ ਸੀਗਾ ਕਿ ਸਾਡੀ ਆਇਡੈਂਟੀਟੀ ਦਾ ਜਾਂ ਸਾਡੀ ਮੈਥੋਡੋਲੋਜੀ ਦਾ ਪਤਾ ਨਾ ਲੱਗ ਜਾਵੇ, ਇਸ ਲਈ ਇਹਨਾਂ ਨੇ ਜੋ ਸੀਨ ਆਫ ਕ੍ਰਾਈਮ ਹੈਗਾ ਤੇ scene of disposal of body, ਉਹ ਵੱਖ-ਵੱਖ ਕੀਤੇ।
ਇਹ ਪਾਂਚੋਂ ਦੋਸ਼ੀ ਸਰ ਕਾਰ 'ਤੇ ਸਵਾਰ ਹੋ ਕੇ ਗਏ ਸੀ ਬਲਾਚੌਰ ਤੱਕ, ਜਿਹੜੇ ਪਾਂਚੋਂ ਦੋਸ਼ੀ?
ਨਹੀਂ ਜੀ, ਤਿੰਨ ਗੱਡੀ 'ਚ ਗਏ ਸੀ, ਦੋ ਮੋਟਰਸਾਈਕਲ ਤੇ ਤੇਲ ਲੈ ਕਰ ਆਏ ਸੀ।
ਸਾਰੀ ਰਿਕਵਰੀ ਹੋ ਗਈ ਸਰ, ਮੋਟਰਸਾਈਕਲ ਵੀ?
ਮੋਟਰਸਾਈਕਲ ਦੀ ਰਿਕਵਰੀ ਹੋ ਗਈ ਹੈ, ਜੋ ਦਾਤਰ ਵਰਤੇ ਗਏ ਸੀ ਉਹ ਰਿਕਵਰ ਹੋ ਗਏ ਤੇ ਇਹ ਕੇਸ ਜੋ ਹੈ ਤਫਤੀਸ਼ ਵਜੋਂ ਕੰਪਲੀਟ ਹੋ ਚੁੱਕਿਆ ਹੈ ਜੀ।
ਸਰ, ਸੋਨਮ
ਸੋਨਮ ਦੀ ਏਜ, ਸਰ, ਸੋਨਮ ਦੀ ਏਜ ਕਿੰਨੀ ਸੀਗੀ ਤੇ ਮੈਰਿਡ ਹੈ?
ਸੋਨਮ ਦੀ 27-28 ਦੀ ਉਮਰ ਹੈਗੀ ਹੈ ਤੇ ਮੈਰਿਡ ਨਹੀਂ ਹੈਗੀ ਹੈ।
ਨਹੀਂ, ਮੈਰਿਡ ਹੈਗੀ ਸਰ।
ਡਾਈਵੋਰਸੀ ਸੀ?
ਡਿਵੋਰਸੀ।
ਡਾਈਵੋਰਸੀ ਹੈਗੀ ਹੈ ਉਹ।
ਸਰ, ਸੋਨਮ ਨੂੰ 1 ਮਹੀਨਾ ਹੋ ਗਿਆ ਸੀ ਕੰਮ ਕਰਦੇ, ਕੀ ਪਹਿਲੇ ਦਿਨ ਤੋਂ ਫਿਜ਼ੀਕਲ ਸੰਬੰਧ ਬਣਾਉਣ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਪਿਛਲੇ ਕੁਝ ਕੁ ਦਿਨਾਂ ਤੋਂ?
ਨਹੀਂ, ਜਦੋਂ ਸੋਨਮ ਦੀ ਪੁੱਛਗਿੱਛ ਹੋਈ ਸੀ ਜੀ ਤੇ ਉਹਨੇ ਇਹ ਦੱਸਿਆ ਸੀ ਕਿ ਕੁਝ ਦਿਨਾਂ ਤੋਂ ਉਹਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਤੇ ਉਹੀ ਗੱਲ ਉਹਨੇ ਆਪਣੇ ਘਰ ਵਾਲਿਆਂ ਦੇ ਧਿਆਨ ਵਿੱਚ ਲੈ ਕਰ ਆਈ।
ਸਰ, ਸੋਨਮ ਨੇ ਮਤਲਬ ਸੋਬਤੀ ਦੇ ਪਰਿਵਾਰ ਵਾਲਿਆਂ ਨਾਲ ਗੱਲ ਕਿਉਂ ਨਹੀਂ ਕੀਤੀ ਇਸ ਸੰਬੰਧ 'ਚ?
ਇਹ ਸਵਾਲ ਤਾਂ ਜੀ ਸੋਨਮ ਹੀ ਦੱਸ ਸਕਦੀ ਹੈ, ਇਹਦਾ ਜਵਾਬ ਉਹੀ ਦੇ ਸਕਦੀ ਹੈ।
ਸਰ, ਕੋਈ ਪੁਲਿਸ ਨੂੰ ਕੰਪਲੇਂਟ ਆਈ ਕੋਈ ਸੋਨਮ
ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਜੀ। ਉਹਨਾਂ ਨੇ ਕਿਸੇ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਇਨਫੋਰਮ ਕੀਤਾ ਹੁੰਦਾ, ਉਹਦੇ ਤੇ ਐਪਰੋਪ੍ਰੀਏਟ ਕਾਰਵਾਈ ਕੀਤੀ ਜਾਣੀ ਸੀ।
ਤੇ ਸੋਨਮ ਦੇ ਬ੍ਰਦਰ ਵਗੈਰਾ ਵੀ ਹੈ ਕੋਈ ਇੱਥੇ?
ਹਾਂਜੀ, ਹੈਗੇ ਜੀ।
ਤੇ ਫਿਰ ਉਹਨੇ ਆਪਣੇ ਜੀਜੇ ਨੂੰ ਕਿਉਂ ਦੱਸਿਆ?
ਛੋਟਾ।
ਛੋਟਾ ਹੈਗਾ ਉਹ, 18 ਸਾਲ ਤੋਂ ਘੱਟ ਹੈ।
ਰਿਮਾਂਡ ਲਿਆ ਗਿਆ ਸਰ?
ਰਿਮਾਂਡ ਹੁਣ ਇਹਨਾਂ ਨੂੰ ਜੁਡੀਸ਼ੀਅਲ ਭੇਜਤਾ ਗਿਆ। ਸਾਡੇ ਵੱਲੋਂ ਜੋ ਪੁੱਛਗਿੱਛ ਸੀਗੀ, ਜੋ ਅਸੀਂ ਐਵੀਡੈਂਸ ਇਕੱਠਾ ਕਰਨਾ ਸੀ, ਉਹ ਸਾਰਾ ਹੋ ਚੁੱਕਿਆ ਜੀ। It has been brought on file. ਇਹਦੀ ਤਫਤੀਸ਼ ਜਲਦ ਕੰਪਲੀਟ ਕਰਕੇ ਇਹਦਾ ਚਲਾਨ ਜੋ ਹੈ ਕੋਰਟ ਦੇ ਵਿੱਚ ਦਿੱਤਾ ਜਾਊ।
ਸਰ, ਜਿਹੜੇ ਆਰੋਪੀ